ਮਿੱਤਰੋ, ਜੇ ਤਰੱਕੀ ਦੇ ਰਾਹ ਤੇ ਚੱਲ ਰਹੇ ਹਾਂ ਤਾਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਗਾ, ਕਿਉਂਕਿ ਤਰੱਕੀ ਕਰਦੇ ਹਾਂ ਜਦੋਂ, ਉਦੋਂ ਬਹੁਤ ਲੋਕ ਆਸੇ-ਪਾਸੇ ਵਾਲੇ ਬਹੁਤ ਜ਼ਿਆਦਾ ਮਤਲਬ ਕਿ ਮਾੜਾ ਵੀ ਕਹਿੰਦੇ ਆ, ਚੰਗਾ ਵੀ ਕਹਿੰਦੇ ਨੇ, ਪਰ ਕਿਸੇ ਵੱਲ ਵੀ ਬਹੁਤਾ ਧਿਆਨ ਨਾ ਦਿਓ, ਆਪਣਾ ਕੰਟੀਨਿਊਸ ਚੱਲਦੇ ਰਹੋ, ਕਿਉਂਕਿ ਕਿਸੇ ਗੱਲ ਦਾ ਕਿਸੇ ਗੱਲ ਦਾ ਵੀ ਅਸਰ ਆਪਣੇ ਦਿਮਾਗ 'ਤੇ ਨਾ ਪਾਓ, ਕਿਉਂਕਿ ਜਦੋਂ ਮਾੜਾ ਬੋਲਣ ਵਾਲੇ ਜਾਂ ਸੜਨ ਵਾਲੇ ਬੋਲਦੇ ਰਹਿੰਦੇ ਨੇ, ਕੁਝ ਵੀ ਸੋਚਦੇ ਰਹਿੰਦੇ ਨੇ, ਅਤੇ ਫਿਰ ਆਪਣਾ ਤਰੱਕੀ ਵਾਲਾ ਰਾਹ ਕਾਹਤੋਂ ਛੱਡਣਾ? ਕਦੇ ਵੀ ਨਾ ਛੱਡੋ। ਜਿਹਨੇ ਬੋਲਣਾ, ਜਿਹਨੇ ਮਾੜਾ ਕਹਿਣਾ, ਕਹਿੰਦੇ ਰਹੋ, ਕਿਉਂਕਿ ਇਹ ਦੁਨੀਆ ਦੀ ਰੀਤ ਹੀ ਆ। ਜਦੋਂ ਕੋਈ ਬੰਦਾ ਚੰਗਾ ਕੰਮ ਕਰਦਾ ਗਾ, ਉਦੋਂ ਹਮੇਸ਼ਾ ਉਸ ਨੂੰ ਮਾੜਾ ਹੀ ਕਿਹਾ ਜਾਂਦਾ, ਉਸ ਤੋਂ ਲੋਕ ਸੜਦੇ ਨੇ, ਅਤੇ ਜਦੋਂ ਕਿਸੇ ਦਾ ਮਾੜਾ ਹੋ ਜਾਂਦਾ, ਉਸ ਤੋਂ ਲੋਕ ਹੱਸਦੇ ਨੇ, ਕਿਉਂਕਿ ਲੋਕ ਵੀ ਕੰਟੀਨਿਊ ਚੱਲਦੇ ਰਹਿੰਦੇ ਨੇ ਇਹ ਚੀਜ਼ਾਂ ਸੋਚਣ ਵਾਸਤੇ। ਅਤੇ ਫਿਰ ਆਪ ਤਰੱਕੀ ਦੇ ਰਾਹ 'ਤੇ ਚੱਲਦੇ ਕਿਉਂ ਨਾ ਕੰਟੀਨਿਊ ਚੱਲਦੇ ਰਹਿਣਾ ਚਾਹੀਦਾ ਗਾ। ਇਸੇ ਕਰਕੇ ਇਗਨੋਰ ਕਰਦੇ ਰਹੋ ਅਤੇ ਆਖਰ ਨੂੰ ਉਹੀ ਲੋਕ ਜੋ ਅੱਜ ਮਾੜਾ ਕਹਿੰਦੇ ਨੇ, ਕੱਲ੍ਹ ਨੂੰ ਫਿਰ ਉਹੀ ਚੰਗਾ ਕਹਿੰਦੇ ਨੇ। ਇਹ ਗੱਲ ਦਾ ਜ਼ਰੂਰ ਧਿਆਨ ਰੱਖੋ ਬਾਈ। ਗੱਲ ਚੰਗੀ ਲੱਗੀ ਤਾਂ ਜ਼ਰੂਰ ਲਾਈਕ ਕਰਨਾ।